ਇਸ ਕਹਾਣੀ ਦਾ ਮੁੱਖ ਨੇਮ ਹੈ ਤਿੰਨ ਦੋਸਤਾਂ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਵਿਅਕਤੀ ਰਹਿੰਦਾ ਸੀ ਅਤੇ ਉਸ ਦੇ ਤਿੰਨ ਦੋਸਤ ਸਨ। ਉਹਨਾਂ ਵਿੱਚੋਂ ਇੱਕ ਦੋਸਤ ਉਸ ਦੇ ਨਾਲ ਹੀ ਰਹਿੰਦਾ ਸੀ ਅਤੇ ਦੂਜਾ ਦੋਸਤ ਉਸ ਨੂੰ ਸਵੇਰੇ ਸ਼ਾਮ ਮਿਲਦਾ ਸੀ ਅਤੇ ਜਿਹੜਾ ਤੀਜਾ ਦੋਸਤ ਸੀ ਉਹ ਉਸ ਨੂੰ ਕਦੀ ਮਹੀਨੇ ਬਾਅਦ, ਕਦੇ ਦੋ ਮਹੀਨਿਆਂ ਬਾਅਦ, ਕਦੇ ਸਾਲ ਬਾਅਦ ਵੀ ਟੱਕਰਦਾ। ਪਰ ਇਹ ਤਿੰਨੇ ਹੀ ਦੋਸਤਾਂ ਨੂੰ ਉਹ ਵਿਅਕਤੀ ਆਪਣਾ ਬਹੁਤ ਹੀ ਪੱਕੇ ਦੋਸਤ ਮੰਨਦਾ ਸੀ। ਫਿਰ ਇੱਕ ਦਿਨ ਕੀ ਹੋਇਆ ਕਿ ਉਸ ਉੱਤੇ ਅਜਿਹਾ ਕੋਈ ਕੇਸ ਪੈ ਗਿਆ ਜਿਸ ਦੀ ਕੋਈ ਵੀ ਗਵਾਹੀ ਦੇਣ ਨੂੰ ਤਿਆਰ ਨਹੀਂ ਸੀ। ਫਿਰ ਉਸ ਨੇ ਆਪਣੇ ਪਹਿਲੇ ਦੋਸਤ ਨੂੰ ਆਖਿਆ, ਜਿਹੜਾ ਕਿ ਉਸ ਦੇ ਨਾਲ ਹੀ ਰਹਿੰਦਾ ਸੀ, ਕਿ ਤੂੰ ਮੇਰੇ ਨਾਲ ਜਾ ਕੇ ਕੋਰਟ ਵਿੱਚ ਗਵਾਹੀ ਮੇਰੇ ਪੱਖ ਵਿੱਚ ਦੇ ਦੇਈਂ। ਤਾਂ ਉਸ ਨੇ ਉਸ ਨੂੰ ਕੋਰੀ ਹੀ ਨਾਂਹ ਕਰ ਦਿੱਤੀ ਕਿ ਮੈਂ ਨਹੀਂ ਤੇਰੇ ਨਾਲ ਜਾ ਸਕਦਾ। ਫਿਰ ਉਸ ਨੇ ਸੋਚਿਆ ਕਿ ਜਦ ਮੇਰੇ ਨਾਲ ਰਹਿੰਦੇ ਦੋਸਤ ਨੇ ਮੈਨੂੰ ਨਾਂਹ ਕਰ ਦਿੱਤੀ ਤੇ ਦੂਜਾ ਦੋਸਤ ਵੀ ਨਾਂਹ ਹੀ ਕਰੇਗਾ। ਫਿਰ ਉਸ ਨੇ ਸੋਚਿਆ ਕਿ ਚਲੋ ਇੱਕ ਵਾਰੀ ਦੂਸਰੇ ਦੋਸਤ ਨੂੰ ਵੀ ਪੁੱਛ ਕੇ ਦੇਖ ਲੈਂਦੇ ਹਾਂ, ਜਿਹੜਾ ਉਸ ਨੂੰ ਸਵੇਰੇ ਸ਼ਾਮ ਹਰ ਰੋਜ਼ ਹੀ ਮਿਲਦਾ ਸੀ। ਫਿਰ ਜਦੋਂ ਉਸ ਵਿਅਕਤੀ ਨੇ ਉਸ ਦੂਸਰੇ ਦੋਸਤ ਨੂੰ ਆਖਿਆ ਕਿ ਮੇਰੇ 'ਤੇ ਕੋਈ ਕੇਸ ਪੈ ਗਿਆ ਹੈ, ਜਿਸ ਕਰਕੇ ਮੈਨੂੰ ਕਿਸੇ ਗਵਾਹੀ ਦੀ ਲੋੜ ਹੈ, ਕਿ ਤੂੰ ਅਦਾਲਤ 'ਚ ਜਾ ਕੇ ਮੇਰੇ ਪੱਖ ਵਿੱਚ ਗਵਾਹੀ ਦੇ ਦੇਵੇਂਗਾ? ਤੇ ਉਸ ਨੇ ਕਿਹਾ ਕਿ ਮੈਂ ਤੇਰੇ ਨਾਲ ਅਦਾਲਤ ਤੱਕ ਤਾਂ ਜਾ ਸਕਦਾ ਹਾਂ, ਪਰ ਮੈਂ ਗਵਾਹੀ ਅੰਦਰ ਜਾ ਕੇ ਨਹੀਂ ਦੇ ਸਕਦਾ। ਫਿਰ ਉਹ ਬੜਾ ਹੀ ਨਿਰਾਸ਼ ਹੋ ਗਿਆ। ਉਸ ਨੇ ਸੋਚਿਆ ਕਿ ਮੇਰੇ ਦੋ ਦੋਸਤਾਂ ਨੇ ਤਾਂ ਮੈਨੂੰ ਨਾਂਹ ਹੀ ਕਰ ਦਿੱਤੀ ਹੈ ਤੇ ਤੀਸਰਾ ਵੀ ਨਾਂਹ ਹੀ ਕਰੇਗਾ। ਫਿਰ ਉਸ ਨੇ ਉਸ ਵਿਅਕਤੀ ਨੇ, ਜਿਹੜਾ ਉਸ ਨੂੰ ਕਦੀ ਕਦੀ ਦੋਸਤ ਮਿਲਦਾ ਸੀ, ਤੀਸਰੇ ਦੋਸਤ ਨੂੰ ਆਖਿਆ ਕਿ ਤੂੰ ਮੇਰੇ ਮੇਰੇ 'ਤੇ ਕੋਈ ਕੇਸ ਪੈ ਗਿਆ ਹੈ, ਤੂੰ ਅਦਾਲਤ 'ਚ ਜਾ ਕੇ ਮੇਰੇ ਪੱਖ ਵਿੱਚ ਗਵਾਹੀ ਦੇ ਦੇਵੇਂਗਾ? ਤਾਂ ਉਸ ਨੇ ਆਖਿਆ, ਉਸ ਨੇ ਕੋਈ ਵੀ ਗੱਲ ਉਸ ਦੀ ਨਾ ਸੁਣੀ ਅਤੇ ਉਸ ਨੂੰ ਕਿਹਾ ਕਿ ਹਾਂ, ਮੈਂ ਤੇਰੇ ਪੱਖ ਵਿੱਚ ਗਵਾਹੀ ਦੇਣ ਨੂੰ ਤਿਆਰ ਹਾਂ। ਅਤੇ ਉਹ ਉਸ ਨੂੰ ਨਾਲ ਲੈ ਕੇ ਅਦਾਲਤ ਵਿੱਚ ਚਲੇ ਗਿਆ ਅਤੇ ਉਸ ਨੂੰ ਸਮਝ ਆ ਗਈ ਕਿ ਇਹੀ ਮੇਰਾ ਪੱਕਾ ਦੋਸਤ ਨਿਕਲਿਆ, ਜਿਹੜਾ ਕਿ ਮੈਨੂੰ ਕਦੀ ਕਦੀ ਮਿਲਦਾ ਸੀ।
ਜਿਹੜੇ ਹਰ ਰੋਜ਼ ਮੈਨੂੰ ਮਿਲਦੇ ਸਨ ਜਾਂ ਮੇਰੇ ਨਾਲ ਹੀ ਰਹਿੰਦੇ ਸਨ, ਉਹ ਤਾਂ ਝੂਠੇ ਦੋਸਤ ਹੀ ਸਨ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਜ਼ਿੰਦਗੀ ਵਿੱਚ ਹਮੇਸ਼ਾ ਹੀ ਸੱਚੇ ਦੋਸਤ ਹੀ ਬਣਾਉਣੇ ਚਾਹੀਦੇ ਹਨ, ਜਿਹੜੇ ਕਿ ਔਖੇ ਸਮੇਂ ਵਿੱਚ ਸਾਡਾ ਸਾਥ ਦੇਣ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।